ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ KAMAL DAIRY FARM ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਹੋਰ ਪਸ਼ੂਆਂ ਦੀਆਂ ਵੀਡੀਓ ਦੇਖਣ ਵਾਸਤੇ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ। ਆਪਣੇ ਕੋਲ ਜੀ ਅੱਜ ਦੋ ਝੋਟੀਆਂ ਤਾਜ਼ੀਆਂ ਸੂਈਆਂ ਹੋਈਆਂ, ਇੱਕ ਥੱਲੇ 10 ਲੀਟਰ ਦੁੱਧ ਤਿਆਰ ਹੈ ਜੀ, ਇੱਕ ਬੋਲੇ ਤੇ ਹੈ ਜੀ। ਅਜੇ ਦੋ ਝੋਟੀਆਂ ਵਿਕਾਊ ਹੈ ਜੀ। ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ 8847518965। ਜੇ ਕਿਸੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਆਹ ਝੋਟੀ ਹੈ ਜੀ, ਤੀਜਾ ਸੂਆ ਬਾਈ ਇਹਦਾ, ਝੋਟੀ ਮੈਂ ਤੀਜਾ ਸੂਆ ਜੀ। 3 ਦਿਨ ਹੋਏ ਆ ਬਾਈ ਇਹਨੂੰ ਸੂਈ ਨੂੰ ਜੀ। ਇਸ ਟਾਈਮ ਤੇ 8 ਤੋਂ 9 ਲੀਟਰ ਦੁੱਧ ਦੇ ਥੱਲੇ ਤਿਆਰ ਆ ਜੀ। 11 ਤੋਂ 12 ਲੀਟਰ ਦੁੱਧ ਦੇ ਦੂਗੀ ਝੋਟੀ ਬਾਈ ਇਹ। ਕੱਦ ਚੰਗਾ ਏ, ਥਣ ਲੇਵੇ ਦੀ ਸਾਫ਼ ਆ, ਸਿੰਗ ਸੋਹਣਾ ਏ ਜੀ, ਚੋਣ ਬਹੁਤ ਚੰਗਾ ਏ, ਠੰਡੀ ਸੀਲ ਆ, ਚੋਣ ਨੂੰ ਚੋਣ ਚਾਂ ਚੰਗਾ ਏ ਬਾਈ ਇਹਦਾ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੀਜਾ ਸੂਆ ਇਹਦਾ, 11 ਤੋਂ 12 ਲੀਟਰ ਦੁੱਧ ਦੇ ਦੂਗੀ ਬਾਈ ਇਹ। 3 ਤੋਂ 4 ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ। ਜਿਹੜੀ ਆ ਦੂਜੀ ਝੋਟੀ ਹੈ ਜੀ, ਇਹ ਦੂਜਾ ਸੂਆ ਇਹਦਾ ਜੀ। ਇਹਨੂੰ ਹੋ ਗਏ ਜੀ ਅੱਜ 6-7 ਦਿਨ ਹੋ ਗਏ ਸੂਈ ਨੂੰ। ਇਹਦੇ ਥੱਲੇ 10 ਲੀਟਰ ਦੁੱਧ ਇਸ ਟਾਈਮ ਤੇ ਤਿਆਰ ਹੈ ਜੀ। 11 ਕਿਲੋ ਦੁੱਧ ਹੀ ਹੋਊਗਾ, 10-11 ਲੀਟਰ ਦੁੱਧ ਇਸ ਟਾਈਮ ਤੇ ਤਿਆਰ ਹੈ ਜੀ। ਚੋਣ ਚਾਣ ਬਹੁਤ ਚੰਗਾ ਜੀ, ਠੰਡੀ ਸੀਲ ਹੈ ਇਹ ਵੀ ਝੋਟੀ, ਕੱਦ ਵਾਲੀ ਆ, ਸਿੰਗ ਸੋਹਣਾ ਏ, ਵਜਨ ਵਾਲੀ ਹੈ ਜੀ। ਦੂਜਾ ਸੂਆ ਇਹਦਾ। ਜੇ ਕਿਸੇ ਵੀਰ ਭਰਾ ਨੇ ਖਰੀਦਣਾ ਹੋਵੇ ਪਸ਼ੂ ਕੋਈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ 8847518965। ਦੂਜਾ ਸੂਆ ਝੋਟੀ ਦਾ ਜੀ। ਜਿਹੜੇ ਵੀਰ ਆਪਣੇ ਪੇਜ ਤੇ ਨਵੇਂ ਆਉਂਦੇ ਆ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਹੋਰ ਪਸ਼ੂਆਂ ਦਾ ਵੀਡੀਓ ਦੇਖਣ ਵਾਸਤੇ ਜੀ, ਕਿ ਜਿਹੜਾ ਪਸ਼ੂ ਨਵਾਂ ਆਉਂਦਾ ਉਹਦੀ ਵੀਡੀਓ ਆਪਾਂ ਇਸੇ ਚੈਨਲ ਤੇ ਅਪਲੋਡ ਕਰਦੇ ਹੁੰਦੇ ਆ ਜੀ। ਧੰਨਵਾਦ ਜੀ।